ਆਹ ਦੇ ਆਹ ਸਾਰੇ ਸਪੌਟ ਆ ਨਾ ਤੇਰੇ।
ਹਾਂਜੀ।
ਇੱਥੇ ਪਹਿਲਾਂ ਕੀ ਚਰੀ ਸੀ?
ਇਹ ਚਰੀ ਸੀ ਪਹਿਲਾਂ ਜੀ।
ਤੇ ਚਰੀ ਦਾ ਕੁਤਰਾ ਕਰਕੇ ਵਿੱਚ ਹੂੰ
ਪਹਿਲਾਂ ਤਵੀਆਂ ਮਾਰੀਆਂ, ਫਿਰ ਆਪਾਂ ਉੱਤੋਂ ਸੁਪਰ ਸੀਡਰ ਨਾਲ ਕਣਕ ਬੀਜ।
ਠੀਕ ਹੈ। ਤੇ ਆਹ ਹੁਣ ਤੇਰੇ ਨਾ ਆਹ ਦੇ ਆ ਜਿੱਥੇ ਜ਼ਿਆਦੇ ਆ ਤੇਰੇ ਉਹ ਪੀਲਿਆ ਪੀਲੇ ਡੱਬਾ ਨਾ ਬਣੇ ਵੇ, ਇਹਨੂੰ ਬੀ ਨੂੰ ਦਵਾਈ ਲਾਈ ਸੀ?
ਹਾਂਜੀ ਹਾਂਜੀ। ਨਹੀਂ ਲਾਈ ਜੀ, ਨਹੀਂ ਲਾਈ।
ਨਹੀਂ ਲਾਈ ਨਾ? ਉਦੋਂ ਆਪਾਂ ਕਲੋਰੋ ਲਾ ਦਈਏ ਨਾ, ਉਹਦਾ ਕਾਫੀ ਫਰਕ ਰਹਿੰਦਾ।
ਠੀਕ ਹੈ ਜੀ।
ਆਹ ਦੇ ਤੇਰੀ ਗੋਭ ਆ ਜਿਹੜੀ ਆਹ ਕੱਟੀ ਹੋਈ ਆ ਵਿੱਚ। ਆਹ ਹੋਰ ਹੋਰ ਪੱਟ ਲਾ ਬੂਟਾ। ਆਹ ਲੈ ਆਹ ਲੈ ਆਹ ਲੈ ਗੋਭ ਆ ਗਈ ਨਾ ਬਾਹਰ।
ਹਾਂਜੀ ਹਾਂਜੀ।
ਇਹ ਤੇਰੇ ਸਾਰੀਆਂ ਗੋਭਾਂ ਕੱਟੀਆਂ ਹੋਈਆਂ। ਹੂੰ, ਇਹਦੇ ਵਿੱਚ ਹੁਣ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਗਿੱਲੀ ਮਿੱਟੀ ਚ ਰਲਾ ਕੇ
ਹਾਂਜੀ। ਹਾਂਜੀ।
ਜਾਂ ਤਾਂ ਲੀਟਰ ਡੇਢ ਲੀਟਰ ਕਲੋਰੋ ਵੀਹ ਪਰਸੈਂਟ ਵਾਲੀ ਕਲੋਰੋਪੈਰੀਫੋਸ ਜਾਂ ਰੀਜੈਂਟ ਸੱਤ ਕਿੱਲੋ ਗਿੱਲੀ ਮਿੱਟੀ 'ਚ ਰਲਾ ਕੇ ਛਿੱਟਾ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰ ਆਪਾਂ ਕਲੋਰੋ ਆ ਜਿਹੜੀ ਉਹ ਡਰੰਮੀ 'ਚ ਪਾ ਕੇ ਤੂਤਰੀ ਬੰਨ੍ਹ ਕੇ ਖੜ੍ਹੇ ਪਾਣੀ 'ਚ ਪਾਉਣ ਲੱਗ ਪੈਂਦੇ, ਉਹ ਨਹੀਂ ਪਾਉਣਾ ਨਾ।
ਜੇ ਆਪਾਂ ਊਂ ਹਾਂ ਝੋਨੇ ਨੂੰ ਨਹੀਂ ਪਾਉਣਾ ਜੀ। ਠੀਕ ਹੈ ਜੀ।
ਮੂਹਰੇ ਆਪਾਂ ਰਲਾ ਕੇ ਪੰਦਰਾਂ ਵੀਹ ਕਿੱਲੋ ਮਿੱਟੀ ਗਿੱਲੀ ਕਰਕੇ ਅਤੇ ਉਹ 'ਚ ਦਵਾਈ ਰਲਾ ਕੇ ਉਹਦਾ ਛਿੱਟਾ ਇੱਕ ਸਾਰ ਦੇ ਕੇ ਫਿਰ ਪਾਣੀ ਛੱਡ ਦਿਓ।
ਠੀਕ।